ਇੱਕ ਓੰਕਾਰ, ਇੱਕ ਅਕਾਲ ਪੁਰਖ, ਇੱਕ ਰਸ ਵਿਆਪਕ ਹੈ। ਇੱਕ ਓੰਕਾਰ, ਇਹ ਤਾਂ ਪਤਾ ਹੀ ਹੈ ਸਭ ਨੂੰ, ਕਿ ਦੱਸ ਦੇਵਾਂ, ਬੜਾ ਹੀ ਅਦਭੁਤ ਸ਼ਬਦ ਹੈ ਜੋ ਗੁਰੂ ਨਾਨਕ ਬਾਬਾ ਜੀ ਨੇ ਦਿੱਤਾ ਹੈ ਆਪਾਂ ਨੂੰ। ਇੱਕ ਓੰਕਾਰ, ਇੱਕ ਪਹਿਲਾ ਗਿਣਤੀ ਦਾ ਇੱਕ ਹੈ। ਗਿਣਤੀ ਕਿੱਥੋਂ ਸ਼ੁਰੂ ਹੁੰਦੀ ਹੈ? ਇੱਕ ਤੋਂ। ਪਹਿਲਾਂ ਗਿਣਤੀ ਦਾ ਹੀ ਪਹਿਲਾ ਨੰਬਰ ਹੈ, ਅੰਕ ਕਹਿ ਲਓ, ਨੰਬਰ ਕਹਿ ਲਓ, ਹਿੰਦਸਾ ਕਹਿ ਲਓ, ਇੱਕ। ਗਿਣਤੀ ਚੋਂ ਪਹਿਲਾਂ ਇੱਕ ਤੋਂ ਸ਼ੁਰੂ ਹੁੰਦੀ ਹੈ। ਇੱਕ ਤੋਂ ਮੈਨੂੰ ਗੱਲ ਯਾਦ ਆ ਗਈ, Dastgeer ਪੀਰ ਨੇ ਪੁੱਛਿਆ ਸੀ ਨਾ ਬਗਦਾਦ ਗੁਰੂ ਨਾਨਕ ਬਾਬਾ ਜੀ ਨੂੰ, ਕਹਿੰਦੇ ਜੀ ਰੱਬ ਤੋਂ ਪਹਿਲਾਂ ਕੀ ਸੀ? ਰੱਬ ਤੋਂ ਪਹਿਲਾਂ ਕੀ ਸੀ? ਹੁਣ ਗੁਰੂ ਬਾਬਾ ਜੀ ਦਾ ਇੱਕ ਵੱਖਰਾ ਢੰਗ ਹੈ ਗੱਲ ਸਮਝਾਉਣ ਦਾ, ਬੜਾ ਸੌਖਾ, ਸਰਲ, ਸਪਸ਼ਟ। ਗੁਰੂ ਬਾਬਾ ਜੀ ਕਹਿੰਦੇ ਤੈਨੂੰ ਦੱਸਾਂਗੇ ਰੱਬ ਤੋਂ ਪਹਿਲਾਂ ਕੀ ਸੀ, ਪਹਿਲਾਂ ਤੂੰ ਗਿਣਤੀ ਜਾਣਦਾ? ਗਿਣਤੀ? ਕਹਿੰਦਾ ਹਾਂ ਜੀ। ਗੁਰੂ ਸਾਹਿਬ ਕਹਿੰਦੇ ਪਹਿਲਾਂ ਗਿਣਤੀ ਸੁਣਾ ਮੈਨੂੰ, ਪਹਿਲਾਂ ਮੈਨੂੰ ਗਿਣਤੀ ਸੁਣਾ। ਉਹ ਲੱਗਾ ਜਦੋਂ 1 2, ਗੁਰੂ ਜੀ ਉਸ ਨੂੰ ਰੋਕ ਨਾ, ਸਿਰੇ ਤੋਂ ਲੱਗ। ਉਹ ਫਿਰ ਕਹਿੰਦਾ ਇੱਕ, ਗੁਰੂ ਸਾਹਿਬ ਉਸੇ ਵੇਲੇ ਰੋਕਦਾ, ਕਹਿੰਦਾ ਨਾ ਨਾ ਨਾ, ਇੱਕ ਤੋਂ ਪਹਿਲਾਂ ਲੱਗ, ਇੱਕ ਤੋਂ ਪਹਿਲਾਂ ਲੱਗ, ਇੱਕ ਤੋਂ ਕਾਹਤੋਂ ਸ਼ੁਰੂ ਕਰਦਾ? ਤੇ Dastgeer ਪੀਰ ਕਹਿੰਦਾ ਜੀ ਇੱਕ ਤੋਂ ਪਹਿਲਾਂ ਤੇ ਕੀ ਹੈ? ਗੁਰੂ ਬਾਬਾ ਜੀ ਕਹਿੰਦੇ ਹੱਸ ਕੇ, ਗੁਰੂ ਬਾਬਾ ਜੀ ਹੱਸ ਕੇ ਕਹਿੰਦੇ ਰੱਬ ਤੋਂ ਪਹਿਲਾਂ ਰੱਬ ਹੀ ਹੈ। ਬੋਲੋ ਸਤਨਾਮ। ਰੱਬ ਤੋਂ ਪਹਿਲਾਂ ਰੱਬ ਹੀ ਹੈ। ਇਹਨੇ ਸੌਖੇ ਢੰਗ ਨਾਲ ਕਹਿਤੀ ਨਾ ਗੱਲ ਵੀ ਉਹ ਪਰਮੇਸ਼ਰ ਜਿਹਦਾ ਆਦਿ ਅੰਤ ਹੀ ਕੋਈ ਨਹੀਂ, ਬਸ ਰੱਬ ਤੋਂ ਪਹਿਲਾਂ ਰੱਬ ਹੀ ਹੈ, ਅਨਾਦ ਹੈ ਉਹ, ਜਿਹਦਾ ਆਦਿ ਕੋਈ ਨਹੀਂ, ਜਿਹਦਾ ਆਦਿ ਕੋਈ ਨਹੀਂ ਉਹਦਾ ਅੰਤ ਵੀ ਕੋਈ ਨਹੀਂ ਹੁੰਦਾ, ਤੇ ਜਿਹਦਾ ਆਦਿ ਹੁੰਦਾ ਉਹਦਾ ਅੰਤ ਵੀ ਹੋਊ, ਜਿਹਦਾ ਆਦਿ ਹੋਊ ਤਾਂ ਉਹਦਾ ਅੰਤ ਵੀ ਹੋਊਗਾ। ਇਸ ਕਰਕੇ ਕਹਿੰਦੇ ਰੱਬ ਤੋਂ ਪਹਿਲਾਂ ਰੱਬ ਹੀ ਹੈ। ਚਲੋ ਮੈਂ ਸਿਰੇ ਲਾ ਦਿਆਂ ਗੱਲ, ਵਿੱਚੋਂ ਆ ਗਈ, ਚੱਲ ਪਈ। ਅਗਲੀ ਗੱਲ ਉਹਨੇ ਪੁੱਛੀ ਸੀ ਫਿਰ, ਕਹਿੰਦਾ ਜੀ ਰੱਬ ਕਿੱਥੇ ਰਹਿੰਦਾ ਹੈ? ਗੁਰੂ ਸਾਹਿਬ ਕਹਿੰਦੇ ਤੂੰ ਪੁੱਛੀ ਜਾਂਦਾ ਗਿਆਨ ਦੀਆਂ ਗੱਲਾਂ, ਕੋਈ ਖਵਾਉਂਦਾ ਪਿਆਉਂਦਾ ਹੈ ਹੀ ਨਹੀਂ, ਸੇਵਾ ਕਰਦਾ ਹੀ ਨਹੀਂ ਕੋਈ, ਦੁੱਧ ਪਿਲਾ ਫਿਰ ਤੈਨੂੰ ਦੱਸਦੇ ਦੁੱਧ ਪਿਲਾ। ਤੇ ਉਸ ਵੇਲੇ ਕਿਹਾ ਸੇਵਾਦਾਰ ਨੂੰ, ਦੁੱਧ ਦਾ ਕੌਲਾ ਭਰ ਕੇ ਲਿਆਇਆ, ਦੁੱਧ ਦਾ ਕੌਲਾ ਭਰ ਕੇ ਲਿਆਇਆ, ਰੱਖਤਾ ਗੁਰੂ ਬਾਬਾ ਜੀ ਕੋਲੇ। ਗੁਰੂ ਬਾਬਾ ਜੀ ਕਹਿੰਦੇ Dastgeer, ਇਹ ਦੁੱਧ ਦੇ ਵਿੱਚ ਘਿਓ ਹੈਗਾ? ਮੱਖਣ ਕਹਿ ਲਓ, ਘੀ ਕਹਿ ਲਓ, ਕੋਈ ਗੱਲ ਹੈ ਨਾ, ਘਿਓ ਲਫ਼ਜ਼ ਕਹਿ ਲਓ, ਘਿਓ ਕਹਿੰਦੇ ਹੈਗਾ? ਕਹਿੰਦੇ ਹਾਂਜੀ। ਕਹਿੰਦੇ ਮਾੜਾ ਜਿਹਾ ਆ ਕੇ ਦੱਸੀ ਕਿੱਥੇ ਜੇ ਹੈ, ਕਿੱਥੇ ਜੇ ਪਿਆ ਘਿਓ, ਕਿੱਥੇ ਹੈ ਦੁੱਧ 'ਚ?
Dastgeer ਪੀਰ ਕਹਿੰਦਾ ਜੀ ਘਿਓ ਤਾਂ ਇਸ ਦੁੱਧ ਦੇ ਕਣ ਕਣ ਦੇ ਵਿੱਚ ਹੀ ਹੈ, ਸਾਰੇ ਹੀ ਹੈ ਦੁੱਧ ਦੇ ਵਿੱਚ ਸਮਾਇਆ ਹੋਇਆ। ਗੁਰੂ ਨਾਨਕ ਬਾਬਾ ਜੀ ਹੱਸ ਕੇ ਕਹਿੰਦੇ ਤੂੰ ਪੁੱਛਿਆ ਸੀ ਰੱਬ ਕਿੱਥੇ ਰਹਿੰਦਾ ਹੈ? ਰੱਬ ਵੀ ਸ੍ਰਿਸ਼ਟੀ ਦੇ ਕਣ ਕਣ ਵਿੱਚ ਸਮਾਇਆ ਹੋਇਆ, ਜਿਵੇਂ ਘਿਓ ਦੁੱਧ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਬੋਲੋ ਸਤਨਾਮ। ਹੈ ਨਾ ਸਿੱਧੀਆਂ ਜਿਹੀਆਂ ਗੱਲਾਂ, ਸਪਸ਼ਟ ਤੇ ਸਰਲ ਜਿਹੀਆਂ ਗੱਲਾਂ। ਤੀਜੀ ਗੱਲ ਪੁੱਛੀ ਸੀ, ਕਹਿੰਦੇ ਜੀ ਰੱਬ ਕੀ ਕਰਦਾ ਹੈ? ਰੱਬ ਕੀ ਕਰਦਾ ਹੈ? ਗੁਰੂ ਸਾਹਿਬ ਕਹਿੰਦੇ ਤੂੰ ਗਿਆਨ ਦੀਆਂ ਗੱਲਾਂ ਪੁੱਛੀ ਜਾਂਦਾ, ਤੂੰ ਉੱਤੇ ਬੈਠਾ, ਤੇ ਤੈਨੂੰ ਇੰਨਾ ਨਹੀਂ ਪਤਾ ਵੀ ਪੁੱਛਣ ਵਾਲਾ ਥੱਲੇ ਬਹਿੰਦਾ ਹੁੰਦਾ, ਦੱਸਣ ਵਾਲਾ ਤਾਹਾਂ ਬਹਿੰਦਾ ਹੁੰਦਾ। ਕਹਿੰਦੇ ਹਾਂ ਜੀ ਮੈਂ ਖਿਆਲ ਨਾ ਕੀਤਾ। ਕਹਿੰਦੇ ਫਿਰ ਤੂੰ ਥੱਲੇ ਉਤਰ, ਤੂੰ ਥੱਲੇ ਉਤਰ, ਅਸੀਂ ਇੱਥੇ ਬੈਠਾਂਗੇ। ਉਹ ਥੱਲੇ ਉਤਰਿਆ, ਗੁਰੂ ਬਾਬਾ ਜੀ ਉੱਪਰ ਬੈਠ ਗਏ। ਉੱਪਰ ਬੈਠੇ ਤੇ ਕਹਿੰਦੇ ਹਾਂ ਹੁਣ ਦੱਸ ਕੀ ਪੁੱਛਦਾ ਸੀ ਤੀਜੀ ਗੱਲ। ਕਹਿੰਦਾ ਜੀ ਆਹੀ ਰੱਬ ਕੀ ਕਰਦਾ ਹੈ। ਗੁਰੂ ਨਾਨਕ ਬਾਬਾ ਜੀ ਹੱਸ ਕੇ ਕਹਿੰਦੇ ਹਜੇ ਪਤਾ ਨਹੀਂ ਲੱਗਿਆ। ਕਹਿੰਦਾ ਨਾ ਜੀ। ਗੁਰੂ ਸਾਹਿਬ ਕਹਿੰਦੇ ਰੱਬ ਤੇਰੇ ਵਰਗੇ ਨੂੰ ਥੱਲੇ ਲਾਹ ਦਿੰਦਾ, ਮੇਰੇ ਵਰਗੇ ਨੂੰ ਉੱਤੇ ਬਹਾ ਦਿੰਦਾ, ਬਸ ਰੱਬ ਇੱਦਾਂ ਹੀ ਕਰਦਾ, ਇੱਦਾਂ ਹੀ ਕਰਦਾ, ਇੱਦਾਂ ਹੀ ਕਰਦਾ। ਸੋ ਜਿਵੇਂ ਨੌਵੇਂ ਪਾਤਸ਼ਾਹ ਦਾ ਬਚਨ ਹੈ ਬਾਣੀ 'ਚ, ਇਹ ਵੀ ਕਹਿ ਦੇ ਮੈਂ ਫਿਰ ਆਪਾਂ Katha ਸ਼ਬਦ ਵੱਲ ਆਉਣੇ ਹੈ, ਵਿੱਚੋਂ ਆ ਗਈ ਚਲੋ Katha ਇਹ ਵੀ। ਨੌਵੇਂ ਪਾਤਸ਼ਾਹ ਜੀ ਕਹਿੰਦੇ ਕੀ ਕਰਦਾ ਹੈ ਪਰਮੇਸ਼ਰ, ਪੜ੍ਹੋ ਕਿਹੇ ਜਿਹੇ ਕੌਤਕ ਹੈ ਉਹਦੇ, ਕੈਸਾ ਵਿਵਹਾਰ ਹੈ ਮਾਲਕ ਦਾ। ਕੀ ਕਹਿੰਦੇ? ਛਿਨ ਮੈਂ ਰਾਓ ਰੰਕ ਕਉ ਕਰ ਈ, ਛਿਨ ਮੈਂ ਰਾਓ ਰੰਕ ਕਉ ਕਰ ਈ, ਰਾਓ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਖਣਾਵੇ, ਜਹ ਤਾਕੋ ਵਿਵਹਾਰੇ। ਅਰਥ ਸੁਣ ਲਓ। ਕਹਿੰਦੇ ਪਰਮੇਸ਼ਰ ਛਿਨ ਮੈਂ, ਛਿਨ ਵਿੱਚ ਥੋੜੇ ਸਮੇਂ 'ਚ ਹੀ, ਛਿਨ ਮੈਂ ਰਾਓ ਰੰਕ ਕੋ ਕਰੀ, ਕਹਿੰਦੇ ਕੰਗਾਲ ਨੂੰ ਰਾਜਾ ਬਣਾ ਦਿੰਦਾ ਹੈ। ਛਿਨ ਮੈਂ ਰਾਓ ਰੰਕ ਕਉ ਕਰ, ਰੰਕ ਦਾ ਮਤਲਬ ਕੰਗਾਲ। ਛਿਨ ਮੈਂ ਰਾਓ ਰੰਕ ਕਉ ਕਰੀ, ਰਾਓ ਰੰਕ ਕਰ ਡਾਰੇ। ਕਹਿੰਦੇ ਰਾਜੇ ਨੂੰ ਕੰਗਾਲ ਬਣਾ ਦਿੰਦਾ, ਕੰਗਾਲ ਨੂੰ ਰਾਜਾ ਬਣਾ ਦਿੰਦਾ। ਦੋਨੇ ਅਰਥ ਹੋ ਗਏ। ਰਾਓ ਰੰਕ ਕਰ ਡਾਰੇ, ਰੀਤੇ ਭਰੇ, ਖਾਲੀ ਹੈ ਜਿਹੜੇ ਉਹਨਾਂ ਨੂੰ ਭਰ ਦਿੰਦਾ। ਰੀਤੇ ਦਾ ਸਮਝ ਗਏ ਨਾ ਅਰਥ, ਖਾਲੀ। ਰੀਤੇ ਭਰੇ ਭਰੇ ਸਖਣਾਵੇ, ਜਿਹੜੇ ਭਰੇ ਆ ਉਹਨਾਂ ਨੂੰ ਖਾਲੀ ਕਰ ਦਿੰਦਾ। ਖਾਲੀ ਨੂੰ ਭਰ ਦਿੰਦਾ, ਭਰੇ ਨੂੰ ਖਾਲੀ ਕਰ ਦਿੰਦਾ। ਰੀਤੇ ਭਰੇ ਭਰੇ ਸਖਣਾਵੇ, ਜਹ ਤਾਕੋ ਵਿਵਹਾਰੇ। ਕਹਿੰਦੇ ਪਰਮੇਸ਼ਰ ਜੀ ਦੇ ਐਸੀ ਰੰਗ ਨੇ, ਐਸੀ ਕੌਤਕ ਹੈ, ਐਸਾ ਹੀ ਵਿਵਹਾਰ ਹੈ ਪਰਮੇਸ਼ਰ ਦਾ। Katha ਭਾਵ ਚ ਕਹਿ ਦੇਵਾਂ, Gurbani vichar ਹੋ ਗਈ, ਇਸ Katha ਨੂੰ ਭਾਵ ਚ ਕਹਿ ਦੇਵਾਂ, ਅਰਥ ਭਾਵ ਚ ਕਹਿ ਲਓ।
ਉਹ ਖਾਲੀ ਭਰ ਦੇਵੇਂ ਭਰਿਆਂ ਨੂੰ ਖਾਲੀ ਕਰ ਦੇਵੇਂ, ਐਸੇ ਤੇਰੇ ਚੋਜ ਮਾਲਕਾ। ਖਾਲੀ ਭਰ ਦੇਵੇਂ ਭਰਿਆਂ ਨੂੰ ਖਾਲੀ ਕਰ ਦੇਵੇਂ, ਐਸੇ ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ ਭਰਿਆਂ ਨੂੰ ਖਾਲੀ ਕਰ ਦੇਵੇਂ, ਐਸੇ ਤੇਰੇ ਚੋਜ ਮਾਲਕਾ। ਭਰ ਦੇਵੇਂ ਭਰਿਆਂ ਨੂੰ ਖਾਲੀ ਕਰ ਦੇਵੇਂ, ਐਸੇ ਤੇਰੇ ਚੋਜ ਮਾਲਕਾ।
ਐਸੇ ਤੇਰੇ ਨੇ ਚੋਜ ਪ੍ਰੀਤਮਾ, ਐਸੇ ਤੇਰੇ ਨੇ ਚੋਜ ਮਾਲਕਾ।
ਐਸੇ ਤੇਰੇ ਨੇ ਚੋਜ ਮਾਲਕਾ, ਐਸੇ ਤੇਰੇ ਨੇ ਚੋਜ ਮਾਲਕਾ।
ਐਸੇ ਤੇਰੇ ਨੇ ਚੋਜ ਮਾਲਕਾ, ਐਸੇ ਤੇਰੇ ਨੇ ਚੋਜ ਮਾਲਕਾ।
ਐਸੇ ਤੇਰੇ ਨੇ ਚੋਜ ਮਾਲਕਾ, ਐਸੇ ਤੇਰੇ ਨੇ ਚੋਜ ਮਾਲਕਾ।
ਖਾਲੀ ਭਰ ਦੇਵੇਂ ਭਰਿਆਂ ਨੂੰ ਖਾਲੀ ਕਰ ਦੇਵੇਂ,
ਐਸੇ ਤੇਰੇ ਚੋਜ ਮਾਲਕਾ।
ਖਾਲੀ ਭਰ ਦੇਵੇਂ ਭਰਿਆਂ ਨੂੰ
ਖਾਲੀ ਕਰਦੇ ਨੇ। ਐਸੀ ਤੇਰੀ ਚੋਜ ਮਾਲਕਾ। ਐਸੀ ਤੇਰੀ ਚੋਜ ਮਾਲਕਾ। ਐਸੀ ਤੇਰੀ ਚੋਜ ਮਾਲਕਾ।